ਬਹਾਨਾ ਇਹ, ਜੇ ਮਾਪਿਆਂ ਨਹੀਂ ਪੜਾਉਣਾ ਤੇ ਫਿਰ ਮਾਸਟਰਾਂ ਦਾ ਕਰਨਾ ਕੀ ਹੈ? ਕੀ ਲੋੜ ਹੈ ਮਾਸਟਰਾਂ ਦੀ ਮਾਪਿਆਂ ਨਹੀਂ ਪੜਾਉਣਾ? ਅਜੇ ਤਾਂ ਇੱਥੇ ਤੁਸੀਂ ਚੁਰਾਨਵੇਂ ਪਰਸੈਂਟ ਰਿਜ਼ਲਟ ਕਹਿੰਦੇ ਹੋ, ਮੈਂ ਤੁਹਾਨੂੰ ਦਿਖਾ ਨਹੀਂ ਰਿਹਾ। ਜਨਵਰੀ ਦੇ ਵਿੱਚ ਜਿਹੜੀ ਰਿਪੋਰਟ ਆਈ ਹੈ, ਸਰਕਾਰੀ ਸਕੂਲਾਂ ਦੇ ਅੱਠਵੀਂ ਦੇ ਬੱਚਿਆਂ ਨੂੰ ਦੂਜੀ ਦੀ ਕਿਤਾਬ ਪੜ੍ਹਾ ਕੇ ਦੇਖੀ ਗਈ, ਸਤਾਈ ਪੁਆਇੰਟ ਅੱਠ ਪਰਸੈਂਟ ਬੱਚਿਆਂ ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ।
ਪਾਸ ਕਿਸ ਤਰ੍ਹਾਂ, ਇਹ ਯਾਰ ਬਹੁਤ ਅਸਲ ਪਾਸ ਕਿਸ ਤਰ੍ਹਾਂ ਹੁੰਦੇ ਆ ਇਹ ਪਹਿਲਾਂ ਮਤਲਬ?
ਮੈਂ ਤਾਂ ਇਹ ਉਦਾਂ ਹੀ ਆਪ ਹੀ ਨਕਲਾਂ ਤਾਂ ਮਰਵਾਉਂਦੇ ਨੇ। ਮੈਂ ਟੀਚਰਾਂ ਨੂੰ ਮਿਲਦਾ ਰਹਿਣਾ, ਮੈਂ ਮਹਿਕਮੇ ਨੂੰ ਦੇਖਦਾ ਰਹਿਣਾ, ਮਹਿਕਮੇ ਦਾ ਹਾਲ ਹੀ ਮਾੜਾ ਹੈ। ਹੁਣ ਮਹਿਕਮੇ ਨਾਲ ਗੱਲ ਕਰ ਲਿਓ, ਫਿਰ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਤੁਹਾਡੀ ਨਾ ਵਿਜ਼ਨ ਜਿਹੜਾ ਤੁਹਾਡਾ ਨਜ਼ਰੀਆ ਹੈ ਉਹ ਬੜਾ ਵਿਸਤ੍ਰਿਤ ਹੋ ਜਾਏਗਾ। ਜਦ ਤੁਸੀਂ ਬਾਰ੍ਹਵੀਂ ਵਾਲਿਆਂ ਨੂੰ ਕਹੋਗੇ ਵੀ ਇਹ ਪੰਜਾਬੀ ਚ ਕਿਉਂ ਫੇਲ ਹੋ ਗਏ, ਪੁੱਛਿਓ ਤੁਸੀਂ ਜਾ ਕੇ, ਉਹ ਕਹਿੰਦੇ ਜੀ ਕਰੀਏ ਕੀ, ਦਸਵੀਂ ਤੱਕ ਪੜਾਉਂਦੇ ਨਹੀਂ ਕੋਈ। ਦਸਵੀਂ ਵਾਲਿਆਂ ਨੂੰ ਪੁੱਛੋ ਹਾਈ ਸਕੂਲ ਜਾ ਕੇ ਕਿ ਜਨਾਬ ਤੁਹਾਡੇ ਬੱਚੇ, ਉਹ ਜੀ ਕਰੀਏ ਕਿ ਮਿਡਲ ਵਾਲੇ ਪੜਾਉਂਦੇ ਨਹੀਂ ਹੈਗੇ। ਮਿਡਲ ਵਾਲਿਆਂ ਨੂੰ ਪੁੱਛ ਲਓ, ਉਹ ਕਹਿੰਦੇ ਪ੍ਰਾਇਮਰੀ ਵਾਲੇ ਨਹੀਂ ਪੜਾਉਂਦੇ। ਪ੍ਰਾਇਮਰੀ ਵਾਲਿਆਂ ਨੂੰ ਪੁੱਛੋ, ਕਹਿੰਦੇ ਜੀ ਮਾਪੇ ਨਹੀਂ ਪੜਾਉਂਦੇ। ਲੈ।
ਪੰਜਾਬ ਦੇ ਲੋਕਾਂ ਦੀ ਤਾਂ।